ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਦਰਸ਼ਕੋ, ਪਿਛਲੇ ਲੰਮੇ ਸਮੇਂ ਤੋਂ ਭੂੰਦੜੀ ਵਾਸੀ ਆ ਜਿਹੜੀ ਉਹ ਲਗਾਤਾਰ ਇੱਕ Biogas Plant ਦੇ ਵਿਰੋਧ ਦੇ ਵਿੱਚ ਧਰਨੇ ਤੇ ਬੈਠੇ ਨੇ। ਇਹ ਤੁਹਾਨੂੰ ਦੱਸ ਦਈਏ ਕਿ Punjab ਦੇ ਜਿੱਥੇ ਤਿੰਨ ਜ਼ਿਲ੍ਹਿਆਂ ਦੇ ਵਿੱਚ 8 ਫੈਕਟਰੀਆਂ ਜਿਹੜੀਆਂ ਟੋਟਲ ਲੱਗ ਰਹੀਆਂ ਨੇ, ਉਹ ਇਹਨਾਂ 8 ਫੈਕਟਰੀਆਂ ਦੀ ਜਿਹੜੀ ਸਾਂਝੀ ਇੱਕ ਤਾਲਮੇਲ ਕਮੇਟੀ ਦੇ ਸੱਦੇ ਦੇ ਉੱਤੇ 10 ਜਿਹੜਾ ਉਹ ਸਤੰਬਰ ਨੂੰ ਇੱਕ ਵੱਡਾ ਰੋਸ ਪ੍ਰਦਰਸ਼ਨ ਰੱਖਿਆ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਸਰਕਾਰ ਨੂੰ ਜਿਹੜੀ ਹੱਥਾਂ ਪੈਰਾਂ ਦੀ ਪੈ ਗਈ ਤੇ Punjab ਸਰਕਾਰ ਨੇ ਮਾਨਯੋਗ ਡੀਸੀ ਦੇ ਰਾਹੀਂ ਇਹਨਾਂ ਸੰਘਰਸ਼ ਕਮੇਟੀਆਂ ਦੇ ਨਾਲ ਤਾਲਮੇਲ ਬਣਾਇਆ ਔਰ ਉਹਨਾਂ ਨੂੰ ਇੱਕ ਸੱਦਾ ਦਿੱਤਾ ਗਿਆ ਕਿ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਬੈਠ ਕੇ ਇੱਕ ਵਾਰ ਮੀਟਿੰਗ ਕਰ ਲਈ ਜਾਵੇ। ਤਾਂ ਇਹਨਾਂ ਨੂੰ ਇਹ ਜਿਹੜਾ ਆਪਣਾ 10 ਸਤੰਬਰ ਦਾ ਜਿਹੜਾ ਸੰਘਰਸ਼ ਸੀਗਾ ਇਹ ਮੁਲਤਵੀ ਕਰਨਾ ਪਿਆ ਤੇ ਇਹਨਾਂ ਕਮੇਟੀਆਂ ਦੀ ਜਿਹੜੀ ਹੈ ਉਹ ਸਾਂਝੀ ਜਿਹੜੀ ਇੱਕ ਬੈਠਕ ਆ ਜਿਹੜੀ ਉਹ 11 ਸਤੰਬਰ ਨੂੰ Punjab ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਹੋ ਰਹੀ ਹੈ। ਜੇਕਰ ਸਰਕਾਰ ਇਹਨਾਂ ਦੀਆਂ ਮੰਗਾਂ ਸਵੀਕਾਰ ਕਰ ਲੈਂਦੀ ਹੈ ਤਾਂ ਗੱਲ ਵੱਖਰੀ ਹੈ, ਔਰ ਜੇਕਰ ਸਰਕਾਰ ਇਹਨਾਂ ਦੀਆਂ ਮੰਗਾਂ ਸਵੀਕਾਰ ਨਹੀਂ ਕਰਦੀ ਤਾਂ ਕਿਸ ਤਰ੍ਹਾਂ ਦਾ ਸੰਘਰਸ਼ ਹੋਵੇਗਾ, ਕੀ ਰੂਪਰੇਖਾ ਹੋਵੇਗੀ ਤੇ ਸੰਘਰਸ਼ ਮੌਜੂਦਾ ਸਮੇਂ ਦੇ ਵਿੱਚ ਕਿੱਥੇ ਖੜਾ, ਇਹ ਗੱਲਬਾਤ ਕਰਨ ਲਈ ਮੇਰੇ ਨਾਲ ਸੁਖਦੇਵ ਸਿੰਘ ਭੂੰਦੜੀ ਨੇ, ਜਿਹੜੇ ਕਿ ਸਾਰੀਆਂ ਕਮੇਟੀਆਂ ਦੇ ਤਾਲਮੇਲ ਕਮੇਟੀਆਂ ਦੇ ਕੋਆਰਡੀਨੇਟਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਅਸੀਂ Ajit WebTV ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਡੀ ਖਬਰਸਾਰ ਲੈਣ ਇੱਥੇ ਆਏ ਆ। ਧੰਨਵਾਦ
ਜੀ। ਭੂੰਦੜੀ ਸਾਹਿਬ, ਜਿਸ ਤਰ੍ਹਾਂ ਤੁਹਾਨੂੰ ਇੱਥੇ ਬੈਠਿਆਂ ਨੂੰ 6 ਮਹੀਨੇ ਹੋ ਗਏ ਤੇ ਨਾਲ ਹੀ ਸਾਡੇ ਇਸੇ ਹਲਕੇ ਦੇ ਵਿੱਚ ਅਖਾੜਾ ਪਿੰਡ ਆ ਜਿੱਥੇ 3 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਮਤਲਬ ਜਿਸ ਤਰ੍ਹਾਂ ਦਾ ਇਹ ਸੰਘਰਸ਼ ਆ ਤੇ ਲਗਾਤਾਰ ਜਿਹੜਾ ਇਹ ਉਹ ਦਿਨ ਵਧੀ ਜਾਂਦੇ ਨੇ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਤੇ ਕੀ ਕਹਿਣਾ ਚਾਹੋਗੇ ਜਦ ਕਿ ਸਰਕਾਰ, Punjab ਦੇ ਮੁੱਖ ਮੰਤਰੀ ਇਹ ਆਖਦੇ ਸੀ ਕਿ ਸਾਡੇ ਰਾਜ ਦੇ ਵਿੱਚ ਤਾਂ ਕੋਈ ਧਰਨਾ ਨਹੀਂ ਲੱਗੇਗਾ, ਸਰਕਾਰ ਦੇ ਇਹ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਗੱਲ ਆ ਬਾਈ Ajit ਵਾਲਿਓ, ਵੈਬ ਟੀਵੀ ਵਾਲਿਓ, ਸਰਕਾਰ ਦੀਆਂ ਇਹ ਗੱਲਾਂ ਜਿਹੜੀਆਂ ਆਉਣ ਤੋਂ ਪਹਿਲਾਂ ਹੋਰ ਸੀ। ਉਹ ਤਾਂ ਬਦਲਾਅ ਕਹਿੰਦੇ ਸੀ ਲਿਆਉਣਾ, ਉਹਦਾ ਕਹਿੰਦੇ ਵੀ ਭਗਤ ਸਿੰਘ ਵਾਲਾ ਇਨਕਲਾਬ ਲਿਆਉਣਾ ਤੇ ਤੁਸੀਂ ਸਾਰੇ ਦੇਖਦੇ ਹੋ ਵੀ ਕਿੰਨੇ ਕੁ ਬਦਲਾਅ ਆਏ।
ਜੀ।
ਜਿਹੜਾ ਅਕਾਲੀਆਂ ਕਾਂਗਰਸੀਆਂ ਤੋਂ ਲੋਕ ਅੱਕੇ ਹੋਏ ਸੀ, ਇਹਨਾਂ ਨੂੰ 92 ਸੀਟਾਂ ਜਿਤਾਈਆਂ। ਲੋਕਾਂ ਨੂੰ ਲੱਗਿਆ ਵੀ ਸ਼ਾਇਦ ਇਹ ਬਦਲਾਅ ਲਿਆਉਣ। ਜਿਹੜੇ ਚੇਤਨ ਜਥੇਬੰਦੀਆਂ ਲੋਕ ਉਹਨੇ ਕਹਿੰਦੇ ਸਿਸਟਮ ਨਹੀਂ ਬਦਲਣਾ, ਬੰਦੇ ਹੀ ਬਦਲਨੇ ਆ। ਸੋ ਇਹ ਬੰਦੇ ਬਦਲੇ ਸੀ, ਇਹਨਾਂ ਦਾ ਹੌਲੀ ਹੌਲੀ ਹੀਜ ਪਿਆਰ ਨੰਗਾ ਹੋ ਗਿਆ, ਉਹਦਾ ਜ਼ਿਆਦਾ ਨੰਗਾ ਹੋ ਗਿਆ। ਭਗਵੰਤ ਮਾਨ ਜਿਹੜਾ ਕਮੇਡੀਅਨ ਹੈ, ਉਹ ਕਮੇਡੀਆਂ ਹਜੇ ਵੀ ਕਰਦਾ। ਕੋਈ ਵੀ ਬਿਊਰੋਕ੍ਰੇਸੀ ਇਹਦੀ ਗੱਲ ਨਹੀਂ ਬਹੁਤੀ ਸੁਣਦੀ, ਉਹ ਆਪਦੀ ਮਰਜ਼ੀ ਕਰਦੀ ਹੈ। ਅੱਜ ਉਹ ਗੈਸ ਫੈਕਟਰੀਆਂ ਦਾ ਮੁੱਦਾ ਜਿਹੜਾ 5.5 ਮਹੀਨੇ ਤੋਂ ਅਸੀਂ ਇੱਥੇ ਬੈਠੇ ਹਾਂ, ਇਹ ਅਮਨ ਅਰੋੜਾ ਦਾ ਮਹਿਕਮਾ, ਮੰਤਰੀ ਆ ਉਹ, ਉਹਦੀ ਅਗਵਾਈ 'ਚ ਸ਼ੁਰੂ ਹੋਇਆ। ਕੇਂਦਰ ਸਰਕਾਰ ਦੀਆਂ ਇਹ ਫੈਕਟਰੀਆਂ ਹੈਗੀਆਂ ਜਿਹਦੇ ਵਿੱਚ ਗੇਲ ਨਾਂ ਦੀ ਇੱਕ ਵੱਡੀ ਕੰਪਨੀ ਆ ਜਿਹਨੇ ਪਾਈਪਲਾਈਨਾਂ ਵਿਛਾਈਆਂ, ਉਹਦੀ ਮੁੱਖ ਖਿਡਾਰੀ ਹੈ, ਕਾਰਪੋਰੇਟ ਆ ਮੁੱਖ।
ਜੀ,
ਉਹਨਾਂ ਨੇ ਥੱਲੇ ਆਪਦੀਆਂ ਛੋਟੀਆਂ ਕੰਪਨੀਆਂ ਪੈਦਾ ਕਰਕੇ ਇਹ ਕੰਮ ਇਹਨੂੰ ਗ੍ਰੀਨ Factory ਦੇ ਰੂਪ 'ਚ ਚਾਲੂ ਕਰਨ ਦੀ ਕੋਸ਼ਿਸ਼ ਕੀਤੀ। ਪਰ ਜਦੋਂ ਲੋਕਾਂ ਨੂੰ ਆ ਜਿਹੜੀ Factory ਦੇ ਕੋਲੇ ਅਸੀਂ ਖੜੇ ਆ
ਜੀ,
ਇਹਨਾਂ ਨੇ 23 ਤਰੀਕ ਨੂੰ, ਸਤੰਬਰ 23 ਨੂੰ,
ਪਿਛਲੇ
ਲੰਘੇ ਸਾਲ 'ਚ ਇਹਨਾਂ ਨੇ ਚਾਰ ਬੰਦਿਆਂ ਨੇ ਸਾਡਾ ਬਹੁਤ ਹੀ ਸਤਿਕਾਰਯੋਗ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲਿਆਂਦੀ, ਚਾਰ ਬੰਦਿਆਂ ਨੇ ਇੱਥੇ ਲਿਆ ਕੇ ਉਹਨਾਂ ਨੂੰ ਜਿਹੜਾ ਹੈਗਾ ਉਦਘਾਟਨ ਕਰਤਾ।
ਜੀ,
ਪਰ ਇਹਨਾਂ ਨੇ ਨਾ ਤਾਂ ਪਿੰਡ ਦੀ ਸਹਿਮਤੀ ਲਈ, ਪੰਚਾਇਤ ਦੀ ਲਈ, ਨਾ ਲੋਕ ਵਾਸੀਆਂ ਦੀ ਜਾਂ ਪਿੰਡ ਦੇ ਲੋਕਾਂ ਦੀ ਨਹੀਂ ਸਹਿਮਤੀ ਲਈ। ਫਿਰ ਇਹ ਤੋਂ ਬਾਅਦ ਬਾਈ ਇਹ ਹੋਇਆ, ਲੋਕ ਦੇਖਣ ਲੱਗੇ ਬਣਦਾ ਕੀ ਹੈ ਯਾਰ ਇੱਥੇ। ਅਸੀਂ ਪਹਿਲੇ ਦੌਰ 'ਚ ਅਸੀਂ ਤਿੰਨ ਚਾਰ ਬੰਦੇ ਆਏ ਸੀ ਇੱਥੇ ਸਤੰਬਰ 23 'ਚ।
ਜੀ।
ਅਸੀਂ ਪੁੱਛਿਆ ਇਹਨਾਂ ਨੂੰ, ਇਹਨਾਂ ਦੇ ਬੰਦੇ ਇੱਥੇ ਕੁਝ ਕੰਮ ਕਰਦੇ, ਇੰਜੀਨੀਅਰ ਕਰਦੇ, ਸਰਵੇਅਰ ਸੀ ਐਰਾ ਵਗੈਰਾ। ਉਹ ਕਹਿੰਦੇ ਬਾਈ ਸਾਨੂੰ ਤਾਂ ਆਪ ਨਹੀਂ ਪਤਾ ਕੀ ਬਣਦਾ।
ਅੱਛਾ ਜੀ।
ਇਹ ਸ਼ਬਦ ਸੀ ਇਹਨਾਂ ਦੇ। ਫਿਰ ਚਲੋ ਚੱਲਦਾ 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 ਆ ਬਾਈ ਮਨਜਿੰਦਰ ਹੁਣੀ ਖੜੇ ਆ, ਬਾਈ ਤੇਜੇ ਹੁਣੀ, ਹਰਪ੍ਰੀਤ ਹੈਪੀ
ਜੀ,
ਹੋਰ ਬਹੁਤ ਸਾਰੇ ਪਿੰਡ ਦੇ ਜ਼ਿੰਮੇਵਾਰ ਬੰਦੇ। ਇਹਨਾਂ ਨੇ ਪੰਜ ਸੱਤ ਜਿਹੜੇ ਵਿਅਕਤੀ ਸੀ ਜਿਹੜੇ ਜਥੇਬੰਦੀਆਂ 'ਚ ਕੁਝ ਕੰਮ ਕਰਦੇ, ਮਨਜਿੰਦਰ ਸਿੰਘ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ 'ਚ ਹੈ।
ਹਾਂਜੀ।
ਇਹਨਾਂ ਨੇ ਬਿਆਨ ਬਣਾਈ, ਯਾਰ ਇਹ ਤਾਂ ਕੰਮ ਖਰਾਬ ਹੋਣ ਲੱਗਾ। ਉਹ ਮੇਰੇ ਕੋਲ ਆਏ ਤੇ ਮੈਂ ਕਿਹਾ ਵੀ ਇਹ ਤਾਂ ਕੰਮ ਜੇ ਖਰਾਬ ਆ, ਆਪਾਂ ਨੂੰ ਲੜਾਈ ਲੜਨੀ ਪਊ। ਚਲੋ ਅਸੀਂ ਆਏ, ਪਿੰਡ ਦੇ ਲੋਕ ਫਿਰ ਇਕੱਠੇ ਹੋਏ 40-50 ਅਸੀਂ ਇਹਨਾਂ ਨਾਲ ਪਹਿਲੀ ਮੀਟਿੰਗ ਕੀਤੀ।
ਜੀ।
ਪਹਿਲੀ ਮੀਟਿੰਗ ਦੇ ਵਿੱਚ ਇਹ ਬਹੁਤਾ ਕਲੀਅਰ ਨਹੀਂ ਕਰ ਸਕੇ। ਦੂਜੀ ਮੀਟਿੰਗ ਇਹਨਾਂ ਦਾ ਪਾਰਟਨਰ ਆਇਆ ਕੋਈ, ਇਹ ਜਿਹੜੇ ਹੈਗੇ ਜੈਨ ਨਾਂ ਦੇ ਬੰਦੇ ਆ, ਜਿਹੜੇ ਰਾਹੁਲ ਜੈਨ ਸ਼ਾਇਦ ਕੌਣ ਆ ਦਿੱਲੀ ਦੇ, ਜਿਹੜੇ Factory ਲਾ ਰਹੇ ਆ।
ਅੱਛਾ ਜੀ,
ਅਸੀਂ ਜਦੋਂ ਦੂਜੀ ਮੀਟਿੰਗ ਹੋਈ, ਉੱਥੇ ਪੱਤੇ ਖੁੱਲ ਗਏ। ਕਹਿੰਦੇ ਜੀ ਅਸੀਂ ਬਾਇਓਗੈਸ CNG ਬਣਾਉਣੀ ਆ। ਉਹਦੇ ਤੇ ਅਸੀਂ ਕਿਹਾ ਵੀ ਕੀ ਕੀ ਪਾਉਂਗੇ, ਕਿਵੇਂ ਪਾਉਂਗੇ, ਥੋੜੀਆਂ ਥੋੜੀਆਂ ਗੱਲਾਂ ਕਰ ਲੈ, ਗੋਹਾ ਪਾਵਾਂਗੇ ਜੀ, ਆ ਨੇਪੀਅਰ ਘਾਹ ਪਾਵਾਂਗੇ, ਪਰਾਲੀ ਪਾਵਾਂਗੇ, ਕਿਸਾਨਾਂ ਨੂੰ ਬੜਾ ਫਾਇਦਾ ਹੋਊਗਾ ਜੀ। ਚਲੋ ਉਦੋਂ ਸਾਨੂੰ ਨੌਲੇਜ ਨਹੀਂ ਸੀ। ਫਿਰ ਸਾਨੂੰ ਕਿਸੇ ਨੇ ਦੱਸਿਆ ਮਾਰਚ ਚ, 18 ਮਾਰਚ ਨੂੰ, ਵੀ ਯਾਰ ਇਹਦੇ ਨਾਲ ਦੀ ਘੁੰਗਰਾਲੀ ਰਾਜਪੂਤਾ ਲੱਗੀ ਹੋਈ ਹੈ, ਖੰਨੇ ਕੋਲੇ ਪਿੰਡ ਹੈ, ਬੀਜੇ ਕੋਲੇ, ਵੀ ਉੱਥੇ ਚੱਲਦੀ ਹੈ ਤੇ ਲੋਕ ਬੜੇ ਔਖੇ ਆ।
ਜੀ ਭੂੰਦੜੀ ਸਾਹਿਬ, ਜਿਸ ਤਰ੍ਹਾਂ ਮੈਂ ਇਹ ਗੱਲ ਸੁਣੀ ਹੈ ਕਿ ਤੁਸੀਂ ਇਹਦੇ ਬੜਾ ਬਰੀਕੀ ਨਾਲ ਜਾਣਦੇ ਹੋ, ਤੁਸੀਂ ਕਾਫੀ ਖੋਜ ਕੀਤੀ ਆ। ਇਹ Factory ਜਦੋਂ ਲੱਗ ਜਾਂਦੀ ਆ ਤੇ ਇਹਦੇ ਨੁਕਸਾਨ ਕਿਹੜੇ ਕਿਹੜੇ ਨੇ?
ਨੁਕਸਾਨ ਵੀਰ ਸਾਨੂੰ ਪਹਿਲਾਂ ਤਾਂ ਇਹ ਨੁਕਸਾਨ ਇਹ ਲੱਗੇ ਸੀ, ਜਦੋਂ ਘੁੰਗਰਾਲੀ ਰਾਜਪੂਤਾ ਅਸੀਂ ਦੇਖਿਆ ਹੈ ਵੀ ਉੱਥੇ ਨਾ 10 ਕਿਲੋਮੀਟਰ ਚ ਬਦਬੂ ਬਹੁਤ ਸੀ।
ਅੱਛਾ ਜੀ,
ਮੱਖੀ ਤੇ ਮੱਛਰ ਸੀ, ਉੱਥੋਂ ਦਾ ਪਾਣੀ ਦੂਸ਼ਿਤ ਹੋ ਗਿਆ ਸੀ, ਲੋਕ ਬਿਮਾਰੀਆਂ ਦੇ ਸ਼ਿਕਾਰ ਹੋ ਗਏ ਸੀ। ਜਿਹੜਾ ਵੇਸਟ ਇਹਨਾਂ ਨੇ ਕੱਢਣਾ ਆ ਸਾਰਾ ਕੁਝ, ਤਿੰਨ ਚਾਰ ਗੱਲਾਂ ਜਿਹੜੇ ਵੇਸਟ ਪਾਉਣਾ ਇਹ ਚ, ਇਹਦੇ ਨਾਲ ਜਿਹੜਾ ਹੈਗਾ ਕੱਢਣਾ ਖੇਤਾਂ 'ਚ ਵਿਛਾ ਦਿੰਦੇ ਆ ਠੇਕੇ ਤੇ ਲੈ ਕੇ ਉਹ ਜਦੋਂ ਸਾਲ ਦੋ ਸਾਲਾਂ ਬਾਅਦ ਲੋਕ ਉੱਥੇ ਵਾਹੁਣ ਲੱਗਦੇ ਆ ਉਹਨੂੰ, ਤੇ ਉਪਜਾਊ ਸ਼ਕਤੀ ਰਹਿੰਦੀ ਨਹੀਂ ਤੇ ਕੁਝ ਹੁੰਦਾ ਨਹੀਂ।
ਜੀ।
ਇਹ ਫਿਰ ਇਹਨਾਂ ਦੀ ਜਿਹੜੀ ਬਿੱਲੀ ਆ ਥੈਲੀਓਂ ਬਾਹਰ ਆ ਗਈ।
ਅੱਛਾ ਜੀ।
ਤੇ ਨੁਕਸਾਨ ਇਹ ਜਦੋਂ ਸਾਡਾ ਸੰਘਰਸ਼ ਚੱਲ ਰਿਹਾ ਸੀ, ਕੁਝ ਫੈਕਟਰੀਆਂ ਦੇ ਮੁਸ਼ਕਾਬਾਦ ਸਮਰਾ ਇਹਦੇ ਵਾਂਗੂ ਸਾਰੀ ਅਧੀਨ ਸੀ ਤੇ ਅਖਾੜਾ ਸਾਰੀ ਅਧੀਨ ਸੀ। ਸਭ ਤੋਂ ਪਹਿਲਾਂ ਭੂੰਦੜੀ ਤੋਂ ਗੱਲ ਚੱਲੀ ਉਹਨਾਂ ਲੋਕਾਂ ਨੂੰ ਜਾ ਕੇ ਚੇਤਨ ਆਪਦੇ ਕੋਲੋਂ ਪੈਂਫਲੇਟ ਕੱਢ ਕੇ ਉਹਨਾਂ ਨੂੰ ਦੇ ਕੇ ਆਂਦੇ।
ਜੀ। ਅੱਛਾ ਜੀ।
ਇਹ ਤਿੰਨ ਫੈਕਟਰੀਆਂ ਵਾਲਿਆਂ ਨੇ, ਕੰਗਰਾਲੀ ਵਾਲੇ ਜਾਗਦੇ ਨਹੀਂ ਸੀ। ਸਾਡੀਆਂ ਬੀਬੀਆਂ ਇੱਥੋਂ ਬੱਸ ਭਰ ਕੇ ਲੈ ਕੇ ਗਈਆਂ, ਨਾ ਤਾਂ Factory ਦੇਖਣ ਗਈਆਂ, ਨਾ ਉਹ Factory 1.5 ਕਿਲੋਮੀਟਰ ਦੇ ਪਿੰਡ ਤੋਂ, ਉੱਥੋਂ ਨਾਅਰੇ ਲਾਉਂਦੀਆਂ ਪ੍ਰਦਰਸ਼ਨ ਕਰਦੀਆਂ ਪਿੰਡ ਗਈਆਂ। ਤੇ ਲੋਕ ਉੱਥੇ ਪੰਜ ਸੱਤ ਨੌਜਵਾਨ ਸੀਗੇ, ਜਿਵੇਂ ਬਾਈ ਮਨਜਿੰਦਰ ਹੁਣੀ ਆ, ਉਹ ਕਹਿੰਦੇ ਸਾਡੇ ਪਿੰਡ 'ਚ ਮਿਹਣੇ ਮਾਰੋ। ਉਹ ਮਿਹਣੇ ਮਾਰੀਆਂ, ਨਾਅਰੇ ਲਾਉਂਦੀਆਂ ਗਈਆਂ, ਬਾਹਰ ਦਰਵਾਜ਼ੇ ਤੇ ਖੜ ਕੇ ਨਾਲ ਨਹੀਂ ਰਲੀਆਂ। ਫਿਰ ਉਹ ਗੁਰਦੁਆਰਾ ਸਾਹਿਬ ਚਲੇ ਗਈਆਂ, ਉੱਥੇ ਉਹਨਾਂ ਨੇ ਸਪੀਕਰ 'ਚ ਬੜੇ ਮਿਹਣੇ ਮਾਰੇ ਵੀ ਅਸੀਂ 75 ਕਿਲੋਮੀਟਰ ਤੋਂ ਆ ਗਈਆਂ, ਤੁਸੀਂ ਪਿੰਡੋਂ। ਫਿਰ 200 ਬੀਬੀ ਆ ਗਈ।
ਅੱਛਾ।
ਲੋਕ ਵੀ ਆ ਗਏ। ਫਿਰ ਉਹਨਾਂ ਦੀ ਗੱਲ ਸੁਣੀ ਗਈ, ਬੀਬੀਆਂ ਨੇ ਬਹੁਤ ਸਪੀਚ ਕੀਤੀ ਹੈ ਸਾਡੀਆਂ ਨੇ। ਫਿਰ ਉਸ ਤੋਂ ਬਾਅਦ ਜਦੋਂ ਇਹ ਗੱਲ ਸੁਣੀ ਤਾਂ ਰਾਤ ਨੂੰ ਕਹਿੰਦੇ ਸ਼ਾਮ ਨੂੰ 200 ਬੀਬੀਆਂ ਘਰ ਘਰ ਸੁਨੇਹਾ ਦੇਣ ਲੱਗ ਗਈਆਂ। ਫਿਰ ਉਹ ਥੋੜਾ ਚਿਰ ਬਾਅਦ ਲੜਾਈ ਜਿਹੜੀ ਉੱਥੇ ਸ਼ੁਰੂ ਹੋ ਗਈ ਸਾਨੂੰ ਦੇਖ ਕੇ। ਕੰਗਰਾਲੀ ਰਾਜਪੂਤਾਂ ਚੱਲਦੀ Factory ਦੇ ਮੂਹਰੇ ਧਰਨਾ ਲੱਗਾ ਹੋਇਆ ਪੱਕਾ, ਤੇ ਲੋਕਾਂ ਦੀ ਬਹਾਦਰੀ ਆ, ਉਹਨਾਂ ਨੇ ਬੰਦ ਕਰਾਤੀ, ਸੜਕਾਂ ਰੋਕ ਕੇ ਜਿੰਦੇ ਲਾਤੇ, ਤੇ ਡੀਸੀ ਮੈਡਮ ਸਾਖਤੀ ਸਿਨਹਾ ਨੂੰ ਕਹਿਣਾ ਪਿਆ, ਤੇ ਵੀਕੇ ਸਿੰਘ ਹੈ ਪ੍ਰਮੁੱਖ ਸਕੱਤਰ Punjab ਦਾ ਮੁੱਖ ਮੰਤਰੀ ਦਾ, ਉਹਨੂੰ ਕਹਿਣਾ ਪਿਆ ਵੀ ਇਹ Factory ਬੰਦ ਹੈ।
ਅੱਛਾ ਜੀ।
ਹਾਂ, ਤੇ ਉਹ Factory ਬੰਦ ਹੋ ਗਈ। ਉਹ ਵੇਸਟ ਅੰਦਰ ਪਿਆ ਹਜੇ, ਲੋਕ ਚੱਕਣ ਨਹੀਂ ਦੇ ਰਹੇ, ਵੈਸੇ ਸਬੂਤ ਨਹੀਂ ਚੱਕਣ ਦੇਣਾ। ਇਸ ਲਈ ਪਹਿਲਾਂ ਸਾਨੂੰ ਸੀ ਪ੍ਰਦੂਸ਼ਣ ਹੈ। ਆਹ ਭੂੰਦੜੀ ਦੀ ਸਥਿਤੀ ਹੋਰ ਹੀ ਵੱਖਰੀ ਆ। ਆਹ ਦੇਖੋ
ਜੀ,
ਇਹਦੇ ਨਾਲ ਆਬਾਦੀ ਆ, ਉਧਰ ਕੈਮਰਾ ਕਰੋ ਘੁਮਾਉਣ ਜੇ ਤੁਹਾਡੇ ਲੋਕ, ਆਬਾਦੀ ਆ ਸਾਰੀ। ਆਹ ਸਾਹਮਣੇ ਬਾਈ ਸਰਜੀਤ ਹੈ ਐਕਸ ਚੇਅਰਮੈਨ। ਆਹ ਸਾਡਾ ਸਕੂਲ ਹੈ ਇਹਦੇ ਪਾਸਲੇ ਪਾਸੇ ਇੱਧਰ ਬਾਈ ਉਹ ਲਤਾਲਿਆਂ ਦੇ ਘਰ ਆ, ਆਹ ਖੜਾ ਬਾਈ ਬਲਦੇਵ ਸਿੰਘ ਲਤਾਲਾ।
ਜੀ। ਹਾਂ, ਤੇ ਬਿਲਕੁਲ ਅੱਧੇ ਅੱਧੇ ਕਿਲੋਮੀਟਰ ਤੋਂ ਪੈਟਰੋਲ ਪੰਪਾਂ ਨਾਲ।
ਮੈਂ ਤੁਹਾਨੂੰ ਪ੍ਰਦੂਸ਼ਣ ਬੋਰਡ, ਕੇਂਦਰੀ ਬੋਰਡ ਦੀਆਂ ਹਦਾਇਤਾਂ ਵੀ 300 ਮੀਟਰ ਦੇ ਅੰਦਰ Factory ਨਹੀਂ ਲੱਗ ਸਕਦੀ। ਇਹ ਕੰਧ ਸਾਂਝੀ ਆ, ਦੇਖੋ ਇਹਦੀ ਜ਼ਮੀਨ ਆ ਗਈ, ਕੰਧ ਸਾਂਝੀ ਆ।
ਪਰ ਇਹਦੀਆਂ ਐਨਓਸੀ ਵਗੈਰਾ ਵੀ ਲਈਆਂ ਹੋਣਗੀਆਂ, ਤੇ ਜੇਕਰ ਦੇਖੋ ਮਾਨਯੋਗ ਐਸਡੀਐਮ ਸਾਹਿਬ ਤੋਂ ਲਈਆਂ ਹੋਣਗੀਆਂ, ਪਰ ਪਿੰਡ ਦੀ ਪੰਚਾਇਤ ਨਾਲ ਵੀ ਕੋਈ ਤਾਲਮੇਲ ਬਣਾਇਆ ਹੋਊਗਾ।
ਬਾਈ ਐਨਓਸੀ ਦਾ ਇੱਥੇ ਹਿੰਦੁਸਤਾਨ ਹੈ। ਅਸੀਂ ਜਦੋਂ 18 ਮਾਰਚ ਨੂੰ ਨਾ ਮੰਗ ਪੱਤਰ ਵੀ ਦਿੱਤਾ ਡੀਸੀ ਨੂੰ ਜਦੋਂ ਦੇਣ ਗਏ ਨਾ, ਡੀਸੀ ਨੇ ਫਾਰਵਰਡ ਕਰਤਾ ਐਕਸ਼ਨ ਪ੍ਰਦੂਸ਼ਣ ਬੋਰਡ ਨੂੰ।
ਜੀ,
ਸਾਡੇ ਪੰਜ ਸਾਥੀ ਗਏ ਪ੍ਰਦੂਸ਼ਣ ਬੋਰਡ ਦਾ, ਜਿਹਨੇ ਐਨਓਸੀ ਦਿੱਤੀ ਸੀ, ਕਿਤਾਬ ਬਹਿ ਕੇ ਖੋਲ ਕੇ ਬਹਿ ਗਿਆ, ਬਣਦਾ ਕੀ ਆ ਉਹਨੂੰ ਖੁਦ ਨਹੀਂ ਪਤਾ। ਏਸੀ 'ਚ ਬਹਿ ਕੇ ਦਿੱਤੀਆਂ ਗਈਆਂ।
ਚਾਂਦੀ ਦੀ ਜੁੱਤੀ ਨਾਲ ਦਿੱਤੀਆਂ ਗਈਆਂ। ਤੇ ਇਸ ਲਈ ਜਿਹੜੇ ਲਵਾਉਂਦੇ ਆ ਉਹਨੂੰ ਖੁਦ ਨਹੀਂ ਪਤਾ। ਇਹ ਤਾਂ ਭਲਾ ਹੋ ਗਏ ਲੋਕਾਂ ਦਾ ਜਿਨ੍ਹਾਂ ਨੇ ਸੰਘਰਸ਼ ਜਾਰੀ ਕਰਤਾ।
ਤੁਸੀਂ ਮੰਨਦੇ ਹੋ ਇਹ ਗੱਲ ਨੂੰ ਕਿ ਇਹ ਸਰਕਾਰ ਦੇ ਰਾਜ ਦੇ ਵਿੱਚ ਵੀ ਭ੍ਰਿਸ਼ਟਾਚਾਰ ਹੈ?
ਮੈਂ ਕਹਿੰਦਾ ਵੀ ਤੁਸੀਂ ਇੱਥੇ ਕਚਹਿਰੀਆਂ ਜਾ ਕੇ ਦੇਖ ਲਓ, ਲੀੜੇ ਲਾਉਂਦੇ ਆ। ਉਹ ਜਿਹੜਾ ਮਰਜ਼ੀ ਮਹਿਕਮਾ ਦੇਖ ਲਓ। ਦੇਖੋ, ਜਿੰਨਾ ਚਿਰ ਪੈਸੇ ਦਾ ਪ੍ਰਬੰਧ ਹੈ, ਗੈਰ ਕਾਨੂੰਨੀ ਪੈਸੇ ਬਣਾਉਣੇ ਹਟਣੇ ਨਹੀਂ ਹੈ।
ਜੀ।
ਲੋਕਾਂ ਦੀਆਂ ਜੇਬਾਂ ਤੇ ਡਾਕੇ ਮਾਰਨੇ ਹੀ ਮਾਰਨਾ, ਕੋਈ ਆ ਜੇ।
ਤੇ ਆ 6 ਮਹੀਨੇ ਦਾ ਤੁਹਾਡਾ ਸਮਾਂ ਹੋ ਗਿਆ ਇੱਥੇ ਬੈਠਿਆਂ ਨੂੰ ਤੁਹਾਨੂੰ, ਇਹਦੇ ਵਿੱਚ ਦੀ ਕਿਤੇ ਜਿਸ ਤਰ੍ਹਾਂ ਹੁਣ ਤੁਸੀਂ 10 ਸਤੰਬਰ ਵਾਲੇ ਦਿਨ ਇੱਕ ਵੱਡਾ Protest ਰੱਖਿਆ ਸੀ ਸਾਂਝਾ, ਜਿਹੜੀਆਂ 8 ਫੈਕਟਰੀਆਂ ਲੱਗ ਰਹੀਆਂ ਤਿੰਨ ਜ਼ਿਲ੍ਹਿਆਂ ਦੇ ਵਿੱਚ, ਤਾਂ ਤੁਸੀਂ ਇੱਕ ਸਾਂਝਾ ਸੰਘਰਸ਼ ਰੱਖਿਆ ਸੀ, ਪਰ ਉਸ ਤੋਂ ਪਹਿਲਾਂ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਨਾਲ ਮਾਨਯੋਗ ਡੀਸੀ ਰਾਬਤਾ ਕਰ ਲੈਂਦੇ ਨੇ, ਪਰ 6 ਮਹੀਨੇ ਦੇ ਵਿੱਚ ਵੀ ਕਿਤੇ ਪ੍ਰਸ਼ਾਸਨ ਨਾਲ ਤੁਹਾਡੇ ਨਾਲ ਕੋਈ ਰਾਬਤਾ ਹੋਣਾ?
ਇਸ ਤੋਂ ਪਹਿਲਾਂ ਮੈਂ ਇੱਕ ਜ਼ਿਆਦਾ ਜਾਣੂ ਗੱਲ ਤੁਹਾਨੂੰ ਦੱਸਣੀ ਚਾਹੁੰਦਾ।
ਹਾਂਜੀ।
ਇਹ ਤੋਂ ਪਹਿਲਾਂ ਸਾਨੂੰ ਇੱਕ ਵਿਗਿਆਨੀ ਮਿਲਿਆ, ਡਾਕਟਰ ਬਲਵਿੰਦਰ ਸਿੰਘ ਔਲਖ।
ਅੱਛਾ ਜੀ।
ਉਹ ਦੁਨੀਆ ਦਾ ਪ੍ਰਸਿੱਧ ਸਾਇੰਸਦਾਨ ਆ, ਅਮਰੀਕਾ ਯੂਨੀਵਰਸਿਟੀ ਨੂੰ ਰੈਕੋਗਨਾਈਜ਼ ਕੀਤਾ ਹੋਇਆ। ਉਹ ਸਾਡੇ ਕੋਲ ਆਇਆ
ਜੀ।
ਉਹ ਕਹਿੰਦਾ ਪ੍ਰਦੂਸ਼ਣ ਨੂੰ ਰੋਕਣੇ ਇਹਨਾਂ ਨੇ ਕੈਂਸਰ ਕਰਨਾ, ਕੈਂਸਰ।
ਅੱਛਾ ਜੀ।
ਹਾਂਜੀ। ਕੈਂਸਰ ਕਰਕੇ ਵੀ ਸਾਡੀਆਂ ਨਸਲਾਂ ਨੂੰ ਕੈਂਸਰ ਹੋਊ, ਤੇ ਜਿਹੜੇ ਜਿਉਂਦੇ ਆ ਕੋਈ ਵੀ ਸਾਡੇ ਨੇੜੇ ਬੁੱਢਾ ਨਾਲਾ, ਇਹਦਾ ਕੈਮੀਕਲ ਗੰਦਾ ਪਾਣੀ ਲੁਧਿਆਣੇ ਆਉਂਦਾ ਨਾ।
ਬਿਲਕੁਲ ਬਿਲਕੁਲ।
ਸਾਡੇ ਪਿਛਲੇ 1.5 ਮਹੀਨੇ ਚ 5 ਲੋਕ ਕੈਂਸਰ ਨਾਲ ਮਰ ਗਏ। ਪਰ ਜਦੋਂ ਉਹ ਕਹਿੰਦਾ ਲਾਗੀ ਇਹ 15 ਕਿਲੋਮੀਟਰ ਦੇ ਅੰਦਰ ਪਾਣੀ ਵਹਿੰਦਾ ਹੈ ਬਾਈ ਲਹਿਰਾਂ 'ਚ, 15 ਕਿਲੋਮੀਟਰ ਦੇ ਘੇਰੇ 'ਚ ਇਹ ਕੈਮੀਕਲ ਪਰਾਲੀ ਕਹਿੰਦਾ ਨਾ, ਪਰਾਲੀ ਜਿਹੜੀ ਹੈ ਜਿਹੜੇ ਖੇਤਾਂ 'ਚੋਂ ਜਾਣੀ ਆ, ਉਹ ਖੇਤ ਕੈਮੀਕਲ ਹੋ ਗਏ।
ਹਾਂਜੀ,
ਹਰੇ ਇਨਕਲਾਬ ਦੇ ਨਾਂ ਤੇ Punjab ਦੇ ਕਿਸਾਨਾਂ ਨਾਲ ਠੱਗੀ ਮਾਰੀ ਗਈ
ਜੀ।
ਆਪਦੀਆਂ ਵੱਡੀਆਂ ਕੰਪਨੀਆਂ ਨੇ ਵੱਡੇ ਵੱਡੇ ਖਾਦ ਵੇਚੇ, ਪੈਸਟੀਸਾਈਡ ਵੇਚੀਆਂ, ਘਾਹ ਮਾਰਨ ਵਾਲੀਆਂ ਦਵਾਈਆਂ, ਰਾਉਂਡ ਅਪ, ਜਿਹੜੀ ਕੈਂਸਰ ਦੀ ਮਾਂ ਉਹ ਵੇਚ ਕੇ ਸਾਡੀ ਧਰਤੀ ਕੈਂਸਰ ਵਾਲੀ ਕਰਤੀ।
ਹੂੰ ਹੂੰ ਇੱਕ ਮੂੰਗੀ ਦੇ ਉੱਪਰ ਵੀ ਮਾਰੀ ਜਾਂਦੀ ਹੈ ਜੀ।
ਹਾਂ, ਮਾਰੀ ਜਾਂਦੀ ਆ ਉਹ ਕੀ ਕਹਿੰਦੇ ਗ੍ਰਾਮੋ, ਬਹੁਤ ਜ਼ਹਿਰ ਆ ਉਹ।
ਗ੍ਰਾਮੋ। ਹਾਂ, ਬਿਲਕੁਲ ਜੀ।
ਚਲੋ ਇਹ ਹੋਇਆ, ਇਹ ਉਹ ਕਹਿੰਦਾ ਵੀ ਫਸਲਾਂ 'ਚ ਕੈਮੀਕਲ ਆ ਗਿਆ।
ਜੀ।
ਜਦੋਂ ਪਰਾਲੀ ਪਾਉਣੀ ਆ, ਜਦੋਂ ਇਹਨੇ ਗੋਹਾ ਤੇ ਦੂਜਾ ਘੋਲਣਾ, ਕੈਮੀਕਲ ਆ ਜਿਹੜੇ ਇਹਨਾਂ ਨੇ ਵੇਸਟ ਕੱਢਣਾ ਨਾ ਪਾਣੀ, ਅਸੀਂ ਕੰਗਰਾਲੀ ਦੇਖ ਕੇ ਆਏ ਆ, ਥੱਲੇ ਦੇ ਬੋਰ ਕਰਕੇ ਥੱਲੇ ਪਾਤਾ।
ਹੂੰ ਹੂੰ ਜੀ।
ਇਹ ਚਾਹੇ ਇੱਥੇ ਛੱਪੜ ਬਣਾ ਕੇ ਪਾਉਣ, ਉਹ ਪਾਣੀ ਰਿਸ ਕੇ ਥੱਲੇ ਜਾਣਾ। ਉਹਨੇ ਉਸ ਕੈਮੀਕਲ ਨੇ ਉਹਨੇ 20 ਤਰੀਕ ਨੂੰ ਬੀਕੇ ਸਿੰਘ ਪ੍ਰਮੁੱਖ ਸਕੱਤਰ Punjab ਸਰਕਾਰ ਸਾਡੀ ਮੀਟਿੰਗ ਹੋਈ ਆ, 25 ਐਕਸਪਰਟ ਲੈ ਕੇ ਆਈ ਸੀ ਸਰਕਾਰ, ਸਾਡਾ ਸਾਇੰਸਦਾਨ ਇੱਕੋ ਸੀ।
ਜੀ।
ਪਹਿਲਾਂ ਉਹ ਬੋਲੇ ਵੀ ਗ੍ਰੀਨ ਹੈ, ਤਾਂ ਉਹ ਸਾਇੰਸਦਾਨ ਸਾਡਾ ਨਾ ਇਹ ਗ੍ਰੀਨ ਹੈ ਕਿ ਨਾ ਕਲੀਨ ਹੈ।
ਜੀ।
ਉਹਨੇ ਇੱਕ ਬੋਰਡ ਬਣਾਇਆ ਉੱਤੇ, ਕਿਉਂਕਿ ਡਰੱਗ ਸਾਇੰਸਦਾਨ ਆ ਉਹ, ਉਹਨੇ ਥਿਊਰੀ ਦੇਤੀ ਵੀ ਇਹਦੇ ਨਾਲ ਜਿਹੜਾ ਹੈਗਾ ਇਹਨਾਂ ਚੀਜ਼ਾਂ ਨਾਲ ਕੈਂਸਰ ਹੁੰਦਾ।
ਜੀ।
ਜਿਹੜਾ ਧਰਤੀ ਜਾਣਾ ਕਹਿੰਦਾ ਬੋਲੋ।
ਜੀ।
ਬੀਸੀ ਗੌਸ਼ਲ ਨੇ ਸਪੋਰਟ ਕੀਤੀ, ਵਿੱਚ ਬੈਠਾ ਸੀ।
ਅੱਛਾ ਜੀ।
ਡਾਕਟਰ ਸੂਚ ਦਾ ਬਾਇਓਗੈਸ ਦਾ ਪਤਾਮਾ, ਉਹ ਨੀਵੀਂ ਪਾ ਗਿਆ। ਬੀਕੇ ਸਿੰਘ ਉਹਨੂੰ ਕਹਿੰਦਾ ਬੋਲ, ਕਹਿੰਦਾ ਕੀ ਬੋਲਾਂ ਜੀ।
ਜੀ।
ਇੰਡੀਆ ਆਲ ਦੇ ਐਕਸਪਰਟ ਆਏ, ਇੱਕ ਕਪੂਰਥਲੇ ਇਹਨਾਂ ਦਾ ਸੈਂਟਰ ਇੰਸਟੀਚਿਊਟ ਹੈ, ਉੱਥੋਂ ਲਿਆਂਦੇ, ਸੈਂਟਰ ਚੋਂ ਲਿਆਂਦੇ, ਸਾਰੇ ਹਰ ਗਏ। ਬੀਕੇ ਸਿੰਘ ਸਾਡੀ ਮੀਟਿੰਗ ਜਿਹੜਾ ਪ੍ਰਮੁੱਖ ਸਕੱਤਰ ਸੀ ਛੱਡ ਕੇ ਭੱਜ ਗਿਆ। ਇਹ ਪ੍ਰਾਹੁਣਚਾਰੀ ਜਾਂ ਇੱਕ ਦੂਜੇ ਨੂੰ ਦੁਆ ਸਲਾਮ ਕਰਨੀ ਸਾਡਾ ਕਲਚਰ ਹੈ, ਸਾਨੂੰ ਦੁਆ ਸਲਾਮ ਨਹੀਂ ਕਰਕੇ ਗਿਆ, ਨਾਲ ਡੀਸੀ ਮੈਡਮ ਚਲੀ ਗਈ। ਤਾਂ ਲੋਕਾਂ 'ਚ ਗੁੱਸਾ ਆਇਆ ਤੇ ਫੌਰੀ ਤਾਲਮੇਲ ਕਮੇਟੀ ਨੇ ਮੀਟਿੰਗ, ਆਹ ਜਿਹੜਾ 10 ਵਾਲਾ ਨਾ
ਇਹ ਬਿਲਕੁਲ ਬਿਲਕੁਲ, ਮੈਂ ਉਹ ਉਸੇ ਗੱਲ ਤੇ ਹੀ ਆਉਣਾ। ਜਿਹੜਾ 10 ਤਰੀਕ ਦਾ ਸੰਘਰਸ਼ ਆ ਤੁਹਾਡਾ ਮੁਲਤਵੀ ਹੁੰਦਾ, ਇਹਦਾ ਕੀ ਕਾਰਨ?
ਇਹਦਾ ਕਾਰਨ ਇਹ ਹੈ ਵੀ ਪਰ ਕੱਲ ਵੀਰੋ ਸਾਨੂੰ ਸੁਨੇਹਾ ਮਿਲਿਆ ਪ੍ਰਸ਼ਾਸਨ ਵੱਲੋਂ, ਤਾਲਮੇਲ ਕਮੇਟੀ ਨੂੰ ਸਾਰੇ ਥਾਵਾਂ ਤੇ ਜਿੱਥੇ ਵੀ ਕਮੇਟੀਆਂ, ਬਈ ਤੁਹਾਡੀ 3:30 ਵਜੇ ਬਚਤ ਭਵਨ ਮੀਟਿੰਗ ਹੈ।
ਅੱਛਾ ਜੀ।
ਅਸੀਂ ਕਿਹਾ ਕੀ ਮੀਟਿੰਗਾਂ ਤਾਂ ਬਹੁਤ ਹੋ ਗਈਆਂ। ਕਹਿੰਦੇ ਨਹੀਂ ਜੀ, ਆਪਾਂ ਇਹਦਾ ਹੱਲ ਕੱਢਣਾ। ਹੱਲ ਕੱਢਣ ਵਾਸਤੇ ਜਸਕਰਨ ਸਿੰਘ ਭੁੱਲਰ, ਸ਼ਾਇਦ ਅੱਜ ਕੱਲ ADGP ਹੈ ਜਾਂ DGP ਹੈ, ਉਹ ਆਏ, ਡੀਸੀ ਮੈਡਮ ਤੇ ਹੋਰ ਐਕਸਪਰਟ ਆਏ, ਉੱਥੇ ਆ ਕੇ ਅਸੀਂ ਬਹਿ ਗਏ। ਮੀਟਿੰਗ ਬਾਈ ਚੱਲੀ 2.5 ਘੰਟੇ ਅਸੀਂ ਉਹਨਾਂ ਨੂੰ ਕਹਿਤਾ ਬਈ ਹੁਣ ਇਹ ਨਹੀਂ ਦੱਸਣਾ ਵੀ ਇਹ ਫਾਇਦੇ ਚ ਆ ਕਿ ਨੁਕਸਾਨ ਆ, ਇਹ ਤਾਂ ਹੋ ਗਈ ਗੱਲ, ਤੁਸੀਂ ਭੱਜ ਗਏ, ਸਾਨੂੰ ਇਹ ਦੱਸੋ ਬੰਦ ਕਰਨੀ ਆ ਕਿ ਨਹੀਂ।
ਜੀ। ਬਸ ਗੱਲ,
ਦੋ ਟੁੱਕ। ਫਿਰ ਉੱਤੇ ਗੱਲਾਂ ਬਾਤਾਂ, ਅਸੀਂ ਪੰਜਾਬੀ ਆ ਜੀ, ਸਾਰਾ ਭਾਈਚਾਰਾ ਜਿਵੇਂ ਬਣਾਉਂਦੇ ਹੁੰਦੇ ਆ, ਅਸੀਂ ਕਿਹਾ ਭਾਈਚਾਰਾ ਤਾਂ ਹੈਗਾ, ਇਹਨੂੰ ਤਬਾਹ ਕਰਨਾ। ਫਿਰ ਅਸੀਂ ਜਦੋਂ ਦੋ ਟੁੱਕ ਗੱਲ ਕੀਤੀ, ਜਸਕਰਨ ਸਿੰਘ ਮੈਡਮ ਸਾਕਸ਼ੀ ਸਿਨਹਾ ਦੇ ਦਫ਼ਤਰ ਚਲੇ, ਕਹਿੰਦੇ ਸਾਨੂੰ 5 ਮਿੰਟ ਦੇ ਦਿਓ। ਫਿਰ ਉਹ ਸੰਬੰਧਿਤ ਮੰਤਰੀਆਂ ਨਾਲ ਗੱਲ ਕਰਕੇ ਆਏ। ਮੰਤਰੀ ਤਿੰਨੇ ਬੈਠੇ ਆ ਬੰਬੇ, ਕੋਈ ਮੀਟਿੰਗ ਆ ਪਤਾ ਨਹੀਂ ਕੀ ਹੈ। ਉਹ ਅਸੀਂ 9 ਦੀ ਅੱਜ ਦੀ ਮੀਟਿੰਗ ਮੰਨਦੇ ਸੀ, ਨਹੀਂ ਦਿੱਤੀ। ਕਹਿੰਦੇ ਬਲਕਾਰ ਸਿੰਘ ਹੈਗਾ। ਅਸੀਂ ਕਿਹਾ ਉਹ ਕੀ ਲਿਖ ਕੇ ਦੇਊ, ਸੰਬੰਧਿਤ ਮੰਤਰੀ ਚਾਹੀਦੇ ਸਾਨੂੰ। ਫਿਰ 3 ਮੰਤਰੀਆਂ ਦੀ ਲਿਸਟ ਦੇਤੀ ਅਮਨ ਅਰੋੜਾ, ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਤੇ ਖੁੜੀਆ ਜੀ ਜਿਹੜੇ ਖੇਤੀਬਾੜੀ ਮੰਤਰੀ।
ਜੀ, ਠੀਕ ਹੈ।
ਪਰਸੋਂ ਨੂੰ 11 ਵਜੇ, ਸੌਰੀ 11 ਤਰੀਕ ਨੂੰ, 11 ਸਤੰਬਰ ਨੂੰ 10:30 ਵਜੇ Punjab ਭਵਨ ਚੰਡੀਗੜ੍ਹ ਸਾਡੀ ਸਾਰੀ ਤਾਲਮੇਲ ਕਮੇਟੀ, ਸਾਰੀਆਂ ਫੈਕਟਰੀਆਂ ਦੀ ਸੰਘਰਸ਼ ਕਮੇਟੀਆਂ ਦੇ 5-5 ਮੈਂਬਰ ਸਾਡੀ ਤਾਲਮੇਲ ਕਮੇਟੀ, ਉਹਨਾਂ ਮੀਟਿੰਗ ਕਰਨੀ।
ਅੱਛਾ ਜੀ।
ਅਸੀਂ ਐਲਾਨ ਕਰਤਾ, ਉਹਨੂੰ ਦੱਸਤਾ ਪੰਜਾਬੀ ਚ ਵੀ ਜੇ ਤਾਂ ਲਿਖਤੀ ਦੇ ਰਹੇ ਹੋਗੇ ਪਰਸੋਂ ਨੂੰ ਬੰਦ ਹੋਣ ਦਾ ਫਿਰ ਤਾਂ ਠੀਕ ਆ, ਨਹੀਂ 12 ਨੂੰ ਇਹ ਵੀਜ਼ਾ ਹਾਈਵੇ, ਦਿੱਲੀ ਹਾਈਵੇ ਜਾਮ ਹੋਊਗਾ ਤੇ ਹਜ਼ਾਰਾਂ ਲੋਕ, ਸਾਨੂੰ ਉਮੀਦ ਆ 20,000 ਲੋਕ ਜਾਣਗੇ ਉੱਥੇ। ਪੂਰਾ ਉਮੀਦ ਆ, ਬਹੁਤ ਤਿਆਰੀ ਆ ਬਾਈ। ਸਾਡੇ ਲੋਕ 6 ਮਹੀਨਿਆਂ 'ਚ ਵਿਸ਼ਵਾਸ ਕਰਨਾ ਸਿੱਖ ਗਏ। ਇਹ ਕੋਈ ਭਗਵੰਤ ਮਾਨ ਦੀ ਸਰਕਾਰ ਨਹੀਂ, ਮੌਕਾ ਪ੍ਰਸਤੀ ਨਹੀਂ ਹੈ। ਅਸੀਂ ਜਥੇਬੰਦੀਆਂ ਵਾਲੇ, ਕਿਸਾਨ ਮਜ਼ਦੂਰ ਜਥੇਬੰਦੀਆਂ ਜੋ ਕਹਿੰਦੇ ਉਹ ਕਰਦੇ ਆ ਸਾਡਾ ਰਿਕਾਰਡ ਹੈ।
ਜੀ।
ਮੈਂ 40 ਸਾਲ ਦਾ ਕੰਮ ਕਰਦਾ ਆ, ਬਾਈ ਹੁਣ ਨਵੇਂ ਆਏ ਆ।
ਪੂੰਦੜੀ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 12 ਤਰੀਕ ਦਾ ਇੱਕ ਵੱਡਾ ਜਿਹੜਾ ਸੰਘਰਸ਼ ਹੋਊਗਾ ਤੇ ਉਹ ਸੰਘਰਸ਼ ਦੇ ਵਿੱਚ ਵੱਡਾ ਇਕੱਠ, ਜਾਣੀ ਵੱਡੇ ਲੋਕਾਂ ਦੀ ਲਾਮਬੰਦੀ ਹੋਣ ਕਰਨ ਦਾ ਵੀ ਦਾਅਵਾ ਤੁਸੀਂ ਕਰ ਰਹੇ ਹੋ। ਤੁਹਾਨੂੰ ਲੱਗਦਾ ਹੈ ਕਿ ਜਿਹੜੀ 11 ਦੀ ਮੀਟਿੰਗ ਹੈ, ਉਹਦੇ ਵਿੱਚੋਂ ਕੁਝ ਨਿਕਲਣ ਦੇ ਆਸਾਰ ਨੇ?
ਨਹੀਂ, ਇਹ ਗਲੇ ਦੀ ਹੱਡੀ ਬਣ ਗਿਆ ਇਹ। ਹਾਈ ਕੋਰਟ 'ਚ ਇਹਨਾਂ ਨੇ ਮਾਲਕ ਚਲੇ ਗਏ। ਨਵੀਂ ਗੱਲ ਦੱਸਦਾ ਮੈਂ ਤੁਹਾਨੂੰ। ਹਾਈ ਕੋਰਟ 'ਚ ਮਾਲਕ ਚਲੇ ਗਏ, ਸਰਕਾਰ ਨੂੰ ਜੱਜ ਪੁੱਛਦਾ ਵੀ ਕੀ ਕੀਤਾ?
ਅੱਛਾ ਜੀ।
ਸਾਨੂੰ ਵੀ ਖੜਨਾ ਪਿਆ। ਚਲੋ ਅਸੀਂ ਕੋਈ ਵਕੀਲ ਕਰ ਲਏ। ਜੱਜ ਸਰਕਾਰੀ ਵਕੀਲ ਦੇ ਗਲ ਪੈ ਗਿਆ ਬਈ ਜਾਂ ਤਾਂ ਫੈਕਟਰੀਆਂ ਬੰਦ ਕਰਕੇ ਮੁਆਵਜ਼ਾ ਦੇ ਦਿਓ ਜਾਂ ਧਰਨਾਕਾਰੀਆਂ ਨਾਲ ਗੱਲ ਚਲਾਓ, ਧੱਕਾ ਨਹੀਂ ਕਰਨਾ, ਇਹਦਾ ਹੱਲ ਕਰੋ। ਹੁਣ ਰਿੰਗ ਕੇ 6 ਮਹੀਨੇ ਮੰਗ, ਉਹ ਨਾ 6 ਹਫ਼ਤੇ ਮੰਗਦਾ ਸੀ, ਜੱਜ ਕਹਿੰਦਾ 6 ਮਹੀਨੇ ਨਾ ਦੇ ਦਿਆਂ ਤੁਹਾਨੂੰ। ਕਹਿੰਦਾ ਸੈਕਟਰੀ ਨਾਲ ਗੱਲ ਕਰਕੇ, ਪੰਚਾਇਤ ਸੈਕਟਰੀ ਨਾਲ ਕਰਨੀ ਹੈ, ਮਾਰਕੀਟ ਕਮੇਟੀ ਸੈਕਟਰੀ ਨਾਲ। ਟਾਂਚ ਕਰਦਾ ਸੀ ਉਹਨਾਂ ਨੂੰ। ਅਸਲ 'ਚ ਉਹ ਪ੍ਰਮੁੱਖ ਸੈਕਟਰੀ ਦੀ ਗੱਲ ਕਰ ਰਿਹਾ ਸੀ ਸਰਕਾਰੀ ਵਕੀਲ। ਸੋ ਉਹ ਹਾਈ ਕੋਰਟ ਵਾਲਾ ਸਾਨੂੰ ਪਤਾ ਕਿਉਂ ਐਨਓਸੀ ਕੋਲੇ ਆ। ਸੁਪਰੀਮ ਕੋਰਟ ਆ ਕਿਸਾਨ ਅੰਦੋਲਨ ਵੱਲ ਦੇਖਿਆ, ਕਿਸਾਨਾਂ ਦੇ ਖਿਲਾਫ ਫੈਸਲੇ ਕਰਦੀਆਂ ਰਹੀਆਂ, ਸਰਕਾਰ ਦਾ ਧੂਤ ਹੀ ਹੁੰਦੀਆਂ। ਸਾਡੀਆਂ ਬੀਬੀਆਂ ਨੇ ਕਹਿਤਾ, ਸਾਡੀਆਂ ਲਾਸ਼ਾਂ ਤੋਂ ਦੀ Factory ਬਣੂ, ਸਾਡੀਆਂ ਲਾਸ਼ਾਂ ਤੋਂ। ਸੋ ਵੀਰੋ, ਇਹ ਗੱਲ ਕੋਈ ਨਹੀਂ ਹੈ ਤੇ ਸਾਡਾ ਜਿਹੜਾ ਹੈ, ਅਸੀਂ ਜਾਵਾਂਗੇ, ਦਲੀਲ ਤਾਂ ਹੈ ਨਹੀਂ ਹੁਣ ਸਰਕਾਰ ਕੋਲੇ, ਹਰਾਵਾਂਗੇ ਤੇ 12 ਨੂੰ ਕਰਾਂਗੇ ਨੱਕ 'ਚ ਦਮ।
ਇਹ ਸਨ ਸੁਖਦੇਵ ਸਿੰਘ ਭੂੰਦੜੀ ਜੀ। ਸਰਕਾਰ ਦੇ ਨੁਮਾਇੰਦਿਆਂ ਨਾਲ ਇਹਨਾਂ ਦੀ 11 ਤਰੀਕ ਨੂੰ ਮੀਟਿੰਗ ਤੈਅ ਹੋਈ ਹੈ ਔਰ ਜਿਸ ਇੱਕ ਅਗਾਂਹ ਹੀ ਸਾਨੂੰ ਸੂਚਿਤ ਕੀਤਾ ਕਿ 11 ਤਰੀਕ ਨੂੰ ਵੀ ਕੋਈ ਖਾਸ ਚੰਗੇ ਨਤੀਜੇ ਆਉਣ ਦੀ ਸੰਭਾਵਨਾ ਨਹੀਂ, ਤੇ ਜੇਕਰ 11 ਦੀ ਮੀਟਿੰਗ ਦੇ ਵਿੱਚ ਵੀ ਕੋਈ ਖਾਸ ਚੰਗੇ ਨਤੀਜੇ ਸਾਹਮਣੇ ਨਹੀਂ ਆਉਂਦੇ ਤਾਂ Punjab ਸਰਕਾਰ ਨੂੰ ਲੋਕਾਂ ਦੇ ਗੁੱਸੇ ਦਾ ਵੱਡਾ ਸਾਹਮਣਾ ਕਰਨਾ ਪਵੇਗਾ। Jagraon ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit WebTV.